ਗਰੀਬ ਜਨਤਾ ਇੰਨੀ ਅਸੀਂ ਦੁਖੀ ਆ ਤੇ ਅਸੀਂ ਅੱਗੇ ਕਿਸੇ ਦੀ ਇਦੋਂ ਬਾਅਦ ਵੋਟ ਨਹੀਂ ਪਾਉਂਦੇ, ਕੋਈ ਵੀ ਲੀਡਰ ਹੋਵੇ।
ਸਰਕਾਰਾਂ ਦਾ ਨੋਟ ਭਾਲਦੀ ਫਿਰਦੀ ਆ, ਆਜੋ ਤੇ ਵੋਟ ਪਾਓ ਤੇ ਬਹਿ ਜਾਓ ਆਪ ਦਾ ਟਿਕ ਕੇ। ਆਹ ਅੱਧੇ ਸੜਕ ਦੇ ਪੈਸੇ ਆ ਜਾਣਗੇ, ਖਾ ਕੇ ਵੇ ਬਹਿ ਜਾਣਗੇ। ਟੈਕਸ ਲੈਣ ਵਾਲੀ ਤਾਂ ਬਿੱਲ ਭਰ ਦਿਓ ਜੀ, ਉਹ ਭਰ ਦਿਓ ਜੀ, ਸਾਰੇ ਖਿੱਚੀ ਜਾਂਦੇ ਆ।
ਜਦੋਂ ਸਾਡਾ ਕੰਮ ਹੀ ਨਹੀਂ ਹੁੰਦਾ, ਕੋਈ ਜਿੱਤ ਜਾਂਦਾ ਤੁਹਾਨੂੰ ਘਰ ਮਕਾਨ ਬਣਾ ਕੇ ਦੇਵਾਂਗੇ, ਕੋਈ ਸਾਡਾ ਘਰ ਮਕਾਨ ਨਹੀਂ ਬਣਾਉਂਦਾ, ਕੋਈ ਸਾਡੀ ਰਿਕਸ਼ਾ ਨਹੀਂ ਕਰਦਾ, ਸਾਡਾ ਤਾਂ ਪ੍ਰਮਾਤਮਾ ਕਰਦਾ।
ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਆ ਵੀ ਬਣਾ ਦੇ, ਗਾਂਹ ਨੂੰ ਵੀ ਵੋਟਾਂ ਅਸੀਂ ਉਹਨੂੰ ਐਤਕੀ ਗਰੀਬ ਜਨਤਾ ਨੇ ਲੜ ਕਰਕੇ ਪਾਈਆਂ, ਫੇਰ ਲੜ ਕਰਕੇ ਪਾ ਦਿਆਂਗੇ।
ਜਿੱਥੇ ਕਿ ਪੰਜਾਬ ਦੇ ਅੰਦਰ ਇੰਦਰ ਦੇਵਤਾ ਨੂੰ ਖੁਸ਼ ਕਰਨ ਅਤੇ ਬਰਸਾਤ ਨੂੰ ਪੈਣ ਲਈ ਪਿੰਡਾਂ ਦੇ ਲੋਕਾਂ ਵੱਲੋਂ ਚੌਲਾਂ ਦੇ ਜੱਗ ਕੀਤੇ ਜਾਂਦੇ ਹਨ, ਤਾਂ ਲੇਕਿਨ ਅੱਜ ਅਸੀਂ ਜਿਸ ਮੰਡੀ ਦੇ ਵਿੱਚ ਖੜੇ ਹਾਂ, ਇਹ ਮੰਡੀ ਦੇ ਲੋਕ ਇਹੀ ਦੁਆਵਾਂ ਕਰਦੇ ਹਨ ਕਿ ਹੇ ਰੱਬਾ ਮੀਂਹ ਨਾ ਪਾਈ, ਜੇਕਰ ਮੀਂਹ ਪਾਤਾ ਤਾਂ ਸਾਨੂੰ ਬੜੀ ਹੀ ਮੁਸ਼ਕਲ ਦਾ ਸਾਹਮਣਾ ਕਰਨਾ ਪਵੇਗਾ। ਤਾਂ ਅੱਜ ਇਸ ਮੰਡੀ ਦੇ ਲੋਕ ਸਾਡੇ ਨਾਲ ਮੌਜੂਦ ਹਨ, ਗੱਲਬਾਤ ਕਰਦੇ ਹਾਂ ਉਹਨਾਂ ਨੂੰ ਕਿਸ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਂਜੀ ਵੀਰ ਜੀ, ਕੀ ਨਾਮ ਕੀ ਆ?
ਮੇਰਾ ਨਾਮ ਵਿਵੇਕ ਕੁਮਾਰ ਜੀ।
ਵਿਵੇਕ ਕੁਮਾਰ ਜੀ, ਲੋਕ ਤਾਂ ਕਰਦੇ ਆ ਦੁਆਵਾਂ ਵੀ ਮੀਂਹ ਪੈ ਜੇ, ਤੁਸੀਂ ਕਹਿੰਦੇ ਹੋ ਵੀ ਮੀਂਹ ਨਾ ਪਵੇ, ਕੀ ਕਾਰਨ?
ਅਸੀਂ ਇਹ ਕਹਿੰਦੇ ਆ ਮੀਂਹ ਨਾ ਪਵੇ, ਕਾਰਨ ਇਹ ਹੈ ਜੀ ਮੰਡੀ 'ਚੋਂ ਪਾਣੀ ਨਿਕਲਦਾ ਨਹੀਂ 15 15 20 20 ਦਿਨ। ਇਸ ਨਾਲ ਬਿਮਾਰੀਆਂ ਦਾ ਬਹੁਤ ਤਕੜਾ ਖਵਾਜਾ ਭੁਗਤਣਾ ਪੈਂਦਾ ਮੰਡੀ ਵਾਲਿਆਂ ਨੂੰ। ਨਾ ਕੋਈ ਗਾਹਕੀ ਹੈ, ਨਾ ਕੋਈ ਹੋਰ ਹੈ। ਆ ਤੁਹਾਡੇ ਸਾਹਮਣੇ ਆਈ, ਤੁਸੀਂ ਇੱਕ ਵਾਰੀ ਕੈਮਰਾ ਘੁਮਾ ਕੇ ਦੇਖੋ, 15 ਦਿਨ ਹੋ ਗਏ ਪਾਣੀ ਨਿਕਲਿਆ ਨਹੀਂ ਮੰਡੀ ਦੇ ਵਿੱਚੋਂ।
ਕਿੰਨੇ ਸਮੇਂ ਤੋਂ ਤੁਹਾਨੂੰ ਅਸੀਂ ਸਮੱਸਿਆ ਦੇ ਨਾਲ ਤੁਸੀਂ ਜੂਝ ਰਹੇ ਹੋ?
ਇਹ ਸਮੱਸਿਆ ਸਾਨੂੰ ਐਂ ਲਾਓ ਤਕਰੀਬਨ 1.5-2 ਸਾਲ ਤੋਂ ਆ ਰਹੀ ਹੈ। ਜਦੋਂ ਮੀਂਹ ਪੈਂਦਾ ਹੈ, ਅਸੀਂ ਤਾਂ ਉਹਦੀ ਕਹਿ ਦਿੰਦੇ ਆ ਵੀ ਚਲੋ ਘੁੰਮ ਕੇ ਆਈਏ, 7 ਦਿਨ ਦੁਕਾਨਾਂ ਬੰਦ।
ਅੱਛਾ, ਜਦੋਂ ਮੀਂਹ ਪੈ ਜਾਂਦਾ ਤਾਂ ਤੁਸੀਂ ਸੈਰ ਤੇ ਚਲੇ ਜਾਂਦੇ ਹੋ?
ਅਸੀਂ ਘੁੰਮਣ ਚਲੇ ਜਾਂਦੇ ਹਾਂ, ਹੋਰ ਕੀ ਕਰੀਏ ਜੀ ਦੱਸੋ? ਸਾਨੂੰ ਘੁੰਮਣਾ ਸਾਡੀ ਮਜਬੂਰੀ ਬਣ ਜਾਂਦੀ ਹੈ। ਕੋਈ ਦੁਕਾਨਾਂ ਦੇ ਕੰਮ ਹੈ ਨਹੀਂ, ਦੁਕਾਨਾਂ ਤੇ ਬੈਠਣ ਦਾ ਕੀ ਫਾਇਦਾ, ਤੇ ਗਾਹਕ ਹੈ ਨਹੀਂ ਬਾਜ਼ਾਰ ਦੇ ਵਿੱਚ, ਪਾਣੀ ਖੜਾ ਤੁਹਾਡੇ ਸਾਹਮਣੇ, ਕੈਮਰੇ ਘੁਮਾਓ ਤੁਸੀਂ।
ਤਾਂ ਹੋਰ ਮੰਡੀ ਦੇ ਮੌਜੂਦ ਹਨ ਲੋਕ। ਹਾਂਜੀ ਬਾਈ, ਤੁਸੀਂ ਇਸ ਮੰਡੀ ਦੇ ਵਿੱਚ ਆਉਣੇ ਹੋ, ਪਾਣੀ ਕਿੰਨਾ ਖੜਾ ਰਹਿੰਦਾ ਤੇ ਕੀ ਪਰੇਸ਼ਾਨੀ?
ਇਹ ਪਾਣੀ 2.5 ਫੁੱਟ 3 ਫੁੱਟ ਪਾਣੀ ਰਹਿੰਦਾ ਸਾਡਾ ਨਜ਼ਦੀਕ ਗੁਰੂ ਕੇ ਪਿੰਡਾਂ ਨਾਲ। ਸਾਨੂੰ ਬਹੁਤ ਪਰੇਸ਼ਾਨੀ ਆ, ਰੋਜ਼ ਹਰ ਰੋਜ਼ ਸਾਨੂੰ ਆਉਣਾ ਪੈਂਦਾ ਇੱਧਰ, ਕੋਈ ਕਿਸੇ ਕੰਮ ਧੰਦੇ, ਕੋਈ ਸੌਦਾ ਪੱਤਾ ਲੈਣ। ਅਸੀਂ ਦੁਕਾਨ ਤੇ ਨਹੀਂ ਆ ਸਕਦੇ ਮੰਡੀ ਦੇ ਤੇ ਇਸ ਤੋਂ ਫਾਟਕ ਤੋਂ ਲੈ ਕੇ ਕ੍ਰੋਸ ਨਹੀਂ ਹੁੰਦੀ ਮੰਡੀ, ਇੰਨਾ ਪਾਣੀ ਇੱਥੇ। ਤਾਂ ਸਾਡੀ ਗਰੀਬ ਜਨਤਾ ਦਾ ਬਹੁਤ ਬੁਰਾ ਹਾਲ ਹੈ। ਗਰੀਬਾਂ ਕੋਲੇ ਵੋਟਾਂ, ਜਦੋਂ ਸਾਨੂੰ ਗਰੀਬ ਜਨਤਾ ਇੰਨੀ ਅਸੀਂ ਦੁਖੀ ਆ ਤੇ ਅਸੀਂ ਅੱਗੇ ਕਿਸੇ ਦੀ ਇਦੋਂ ਬਾਅਦ ਵੋਟ ਨਹੀਂ ਪਾਉਂਦੇ, ਕੋਈ ਵੀ ਲੀਡਰ ਹੋਵੇ। ਜਦੋਂ ਸਾਡਾ ਕੰਮ ਹੀ ਨਹੀਂ ਹੁੰਦਾ, ਕੋਈ ਜਿੱਤ ਜਾਂਦਾ ਤੁਹਾਨੂੰ ਘਰ ਮਕਾਨ ਬਣਾ ਕੇ ਦੇਵਾਂਗੇ, ਕੋਈ ਸਾਡਾ ਘਰ ਮਕਾਨ ਨਹੀਂ ਬਣਾਉਂਦਾ, ਕੋਈ ਸਾਡੀ ਰਿਕਸ਼ਾ ਨਹੀਂ ਕਰਦਾ, ਸਾਡਾ ਤਾਂ ਪ੍ਰਮਾਤਮਾ ਕਰਦਾ, ਅਕਾਲ ਪੁਰਖ ਕਰਦਾ, ਸਾਡੀ ਰਿਕਸ਼ਾ ਕੋਈ ਨਹੀਂ ਕਰਦਾ।
ਹੁਣ ਕਿੰਨਾ ਸਮਾਂ ਹੋ ਗਿਆ ਇੱਥੇ ਪਾਣੀ ਖੜੇ ਨੂੰ?
ਇੱਥੇ 15 ਦਿਨ ਹੋ ਗਏ।
ਇਹੀ ਹਾਲ ਹੈ।
ਤਾਂ ਕੋਈ ਬਿਮਾਰੀਆਂ ਲੱਗਣ ਦਾ ਵੀ ਡਰ?
ਬਿਮਾਰੀਆਂ ਤਾਂ ਮੈਨੂੰ ਤਾਂ ਆਪ ਲੱਗੀਆਂ ਪਈਆਂ, ਇੱਥੋਂ ਇੱਥੋਂ ਲੱਗੀਆਂ। ਗਦੂਦ ਵਧਣ ਲੱਗ ਗਏ, ਮੰਡੀ ਚ ਆਉਂਦੇ ਜਾਂਦੇ ਗੰਦੇ ਪਾਣੀ ਨਾਲ ਬੀਦੀ ਲੰਘਣਾ ਪੈਂਦਾ। ਇਹਦੇ ਵਾਧੂ ਇਹ ਬਿਮਾਰੀਆਂ ਦਾ ਘਰ ਹੈ।
ਕੀ ਮੰਗ ਕੀ ਕਰਦੇ ਹੋ?
ਮੰਗ ਵੀ ਆ ਸਾਡੀ ਮੰਡੀ ਦਾ ਵਿਕਾਸ ਹੋ ਜੇ, ਵਧੀਆ ਅਮਨ ਜਨਤਾ ਆਉਂਦੀ ਆ। 20 ਪਿੰਡਾਂ ਦਾ ਏਰੀਆ ਪੈਂਦਾ, ਚਾਰ ਚੁਫੇਰੇ ਗੁੜਚਾ ਨੂੰ ਆਉਂਦਾ, ਕੋਈ ਕਾਸੀ ਨੂੰ ਆਉਂਦਾ, ਕੋਈ ਕਾਸੀ ਨੂੰ ਆਉਂਦਾ, ਸਾਰੇ ਦੁਖੀ ਆ। ਕੋਈ ਨਹੀਂ ਬਾਜ਼ਾਰ ਚ ਆਉਂਦਾ ਹੁਣ ਇੱਥੇ ਆ ਗੰਦ ਕਰਕੇ। ਬੰਦ ਪਈ ਆ ਦੁਕਾਨਾਂ, ਦੇਖੋ ਆ ਕਿੱਡਾ ਕਿੱਡਾ ਪਾਣੀ ਖੜਾ ਹੈਗਾ, ਗੰਦਾ ਸੜਿਆ ਮੁਸ਼ਕ ਮਾਰਦਾ ਇੱਥੋਂ।
ਤਾਂ ਜਦੋਂ ਤੁਸੀਂ ਮੰਡੀ ਦੇ ਵਿੱਚ ਆਉਣੇ ਹੋ ਤਾਂ ਦੁਕਾਨਾਂ ਬੰਦ ਹੁੰਦੀਆਂ ਨੇ, ਕਈ ਵਾਰੀ ਵਾਪਸ ਦੁਕਾਨਾਂ ਤੋਂ ਸੌਦਾ ਲੈ ਵੀ ਨਹੀਂ ਜਾਣਾ ਪੈਂਦਾ?
ਖਾਲੀ ਮੁੜ ਜਾਂਦੇ ਆ, ਜਦੋਂ ਦੁਕਾਨਾਂ ਹੀ ਬੰਦ ਪਈਆਂ, ਲੰਘਣ ਨੂੰ ਟੱਪਣ ਨੂੰ ਥਾਂ ਨਹੀਂ, ਖਾਲੀ ਮੁੜ ਜਾਂਦੇ ਆ ਘਰੇ। ਪਿੰਡਾਂ ਵਾਲੇ ਉਦੋਂ ਖੱਲ ਲਾਉਂਦੇ ਆ ਸਾਡੀ।
ਤਾਂ ਕੋਈ ਲੱਗ ਰਿਹਾ ਵੀ ਹੁਣ ਇਹ ਤੁਹਾਡੀ ਮੰਡੀ ਦੀ ਸਮੱਸਿਆ ਦਾ ਹੱਲ ਹੋਊਗਾ?
ਸਾਡੇ ਜੇ ਹੁਣ ਕੋਈ ਕਰੂ ਤਾਂ ਫੇਰ ਹੀ ਹੋਊਗਾ, ਬਿਨ ਕਰੇ ਤਾਂ ਕੁਛ ਹੁੰਦਾ ਨਹੀਂ। ਬੁਰਕੀ ਤੋੜੇ ਬਿਨਾਂ ਤਾਂ ਮੂੰਹ ਨੂੰ ਜਾਂਦੀ ਨਹੀਂ। ਜੇ ਕੋਈ ਕਰੂਗਾ ਤਾਂ ਹੋਊਗਾ, ਜੇ ਨਾ ਕਰੂਗਾ ਫਿਰ ਐਂ ਪਿਆ ਰਹੂਗਾ ਇਹ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਆ ਵੀ ਬਣਾ ਦੇ, ਗਾਂਹ ਨੂੰ ਵੀ ਵੋਟਾਂ ਅਸੀਂ ਉਹਨੂੰ ਐਤਕੀ ਗਰੀਬ ਜਨਤਾ ਨੇ ਲੜ ਕਰਕੇ ਪਾਈਆਂ, ਫੇਰ ਲੜ ਕਰਕੇ ਪਾ ਦਿਆਂਗੇ। ਆ ਜਿਹੜੇ ਇਹਨਾਂ ਦੇ ਕੈਂਡੀਡੇਟਰ ਝਾੜੂ ਵਾਲੇ, ਇਹਨਾਂ ਨੂੰ ਪੁੱਛ ਲਓ ਵੀ ਨਹੀਂ ਲੜ ਕਰਕੇ ਪਾਈਆਂ ਤਾਂ ਤੇ ਗਾਂਹ ਨੂੰ ਫੇਰ ਪਾ ਦਿਆਂਗੇ। ਜੇ ਸਾਡੀ ਮੰਡੀ ਦਾ ਵਿਕਾਸ ਕਰਤਾ ਨਾ, ਸਾਨੂੰ ਸੁੱਖ ਦਾ ਸਾਹ ਆ ਗਿਆ। ਇਹ ਹੈ।
ਤਾਂ ਜਦੋਂ ਤੁਸੀਂ ਮੰਡੀ ਦੇ ਵਿੱਚ ਆਉਣੇ ਹੋ ਤਾਂ ਪਾਣੀ ਬਹੁਤ ਖੜਾ ਰਹਿੰਦਾ ਹੈ, ਤਾਂ ਇਸ ਪਾਣੀ ਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਣ ਦਾ ਵੀ ਡਰ ਰਹਿੰਦਾ?
ਹਾਂ, ਪੂਰਾ ਡਰ ਹੈ, ਬਹੁਤ ਜ਼ਿਆਦਾ ਡਰ ਹੈ। ਜੋ ਸਾਰਾ ਸੀਵਰੇਜ ਦਾ ਪਾਣੀ ਹੈ ਇਹ ਗੰਦਾ ਸਾਰਾ, ਬਿਜਲੀ ਲੰਘਦੇ ਆ ਲੋਕ, ਉਦੋਂ ਬਿਮਾਰੀਆਂ ਖੁਰਕ ਹੁੰਦੀ ਆ। 20 ਬੰਦਿਆਂ ਦੇ ਤਾਂ ਇਦੋਂ ਪਹਿਲਾਂ ਪਿੰਡਾਂ ਪੱਟੀ ਜਾਂਦੇ ਆ, ਡਾਕਟਰਾਂ ਤੋਂ ਟੀਕੇ ਲਵਾਉਂਦੇ ਆ। ਉਹ ਲੰਘਣ ਟੱਪਣ ਨਾਲ ਖੁਰਕ ਪੈ ਗਈ ਪੈਰਾਂ ਤੇ, ਸਰੀਰ ਤੇ।
ਤਾਂ ਇਸ ਮੰਡੀ ਦੇ ਵਿੱਚ ਹੋਰ ਵੀ ਜੋ ਆਸ-ਪਾਸ ਦੇ ਪਿੰਡਾਂ ਤੋਂ ਲੋਕ ਆਉਂਦੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ?
ਵੀਰ ਜੀ, ਬਠਿੰਡੇ ਤੋਂ ਆਇਆ ਜੀ। ਜਦੋਂ ਹੀ ਆਉਂਦਾ ਇੱਥੇ ਭਰਿਆ ਹੀ ਰਹਿੰਦਾ ਹੈ। ਜਦੋਂ ਹੀ ਇੱਥੇ ਆਉਂਦਾ ਸਟੇਸ਼ਨ ਤੱਕ ਭਰਿਆ ਹੀ ਰਹਿੰਦਾ, ਐਂਡ ਤੋਂ ਲੈ ਕੇ ਸ਼ੁਰੂ ਤੱਕ। ਇਹਨਾਂ ਦੀ ਪਿੰਡਾਂ ਦੀ ਹਾਲਤ ਹੀ ਨਹੀਂ ਗੌਰ ਕਰਦੇ ਵੇ ਵੀ ਠੀਕ ਤਾਂ ਕਰਾ ਲਓ ਸੜਕ ਯਾਰ। ਵੋਟਾਂ ਲਿੱਤੀਆਂ ਲੋਕਾਂ ਨੇ, ਭੈਣ ਆਹ ਦੇਖ ਲਓ ਕਾਰੋਬਾਰ ਸਾਰੇ ਬੰਦ ਕਰਕੇ ਬੈਠੇ ਹੋਏ ਆ, ਕਿਵੇਂ ਮਾਲ ਦੇਈਏ ਹੁਣ? ਆਹ ਦੇਖੋ ਲੋਕਾਂ ਦੀ ਦੁਕਾਨਾਂ ਵਿੱਚੋਂ ਹੀ ਟੱਪਣਾ ਪੈਂਦਾ। ਬੁਰਾ ਹਾਲ ਕੀਤਾ ਹੋਇਆ ਲੋਕਾਂ ਨੇ। ਵੋਟਾਂ ਲੈ ਲੈਂਦੇ ਆ, ਆਪਦੇ ਆਪਦੇ ਘਰੇ ਬਹਿ ਜਾਂਦੇ ਆ, ਪੈਸੇ ਲੈ ਲੈਂਦੇ ਆ, ਚਲੋ ਜੀ। ਹੁਣ ਗੌਰਮੈਂਟ ਤੋਂ ਤੁਸੀਂ ਉਧਰ ਸੜਕਾਂ ਦੇ ਉੱਤੇ ਸੜਕ ਲੁੱਕ ਪਾਈ ਇਹਨੂੰ, ਤੁਸੀਂ ਇੱਧਰ ਨਹੀਂ ਗੌਰ ਕਰ ਸਕਦੇ? ਇਹ ਵੀ ਤਾਂ ਜ਼ਰੂਰੀ ਆ ਕੰਮ। ਸਟੇਸ਼ਨ ਤੋਂ ਬੰਦਿਆਂ ਨੇ ਆਉਣਾ, ਜਵਾਕਾਂ ਨੇ ਆਉਣਾ, ਕੋਈ ਸੀਵਰ ਖੁੱਲਿਆ ਹੋਵੇ, ਢੱਕਣ ਖੁੱਲਿਆ ਹੋਵੇ, ਵਿੱਚ ਜਾਊਗਾ ਲੋਕੀ। ਹੁਣ ਆਹ ਦੇਖ ਲਓ, ਆਹ ਸਾਹਮਣੇ ਆ ਤੁਹਾਡੇ ਕਿੰਨਾ ਕਿੰਨਾ ਪਾਣੀ ਖੜਾ, ਦੁਕਾਨਾਂ ਬੰਦ ਪਈਆਂ। ਹੁਣ ਲੋਕਾਂ ਦੀ ਦੁਕਾਨਾਂ ਵਿੱਚੋਂ ਹੀ ਟੱਪ ਟੱਪ ਕੇ ਆ ਕੇ ਮਾਲ ਦੇ ਕੇ ਜਾਣਾ ਪੈਂਦਾ।
ਕਿੰਨੇ ਸਮੇਂ ਤੋਂ ਤੁਸੀਂ ਦੇਖ ਰਹੇ ਹੋ?
ਮੈਂ ਜਦੋਂ ਦਾ ਆਉਣਾ ਪਿਆ ਵੀਰ ਜੀ, ਮਹੀਨਾ 2 ਮਹੀਨੇ 1.5 ਮਹੀਨਾ ਹੋ ਗਿਆ ਮੈਨੂੰ ਆਉਂਦੇ ਨੂੰ। ਜਦੋਂ ਹੀ ਆਉਂਦਾ ਇੱਥੇ ਫੁੱਲ ਭਰਿਆ ਹੀ ਰਹਿੰਦਾ ਸੀਵਰ ਦਾ, ਕਦੀ ਨਹੀਂ ਦੇਖਿਆ ਇਹਨਾਂ ਨੂੰ ਖੁੱਲਿਆ। ਮੈਂ ਤਾਂ ਆਪ ਇਹਨਾਂ ਨੂੰ ਕਹਿੰਦਾ, ਵੀਰ ਜੀ ਤੁਸੀਂ ਕਿਵੇਂ ਮੁਸ਼ਕ 'ਚ ਬੈਠੇ ਰਹਿੰਦੇ ਹੋ? ਭੈਣ ਇੰਨੀ ਗੰਦੀ ਮੁਸ਼ਕ ਮਾਰਦੀ, ਬਦਬੂ ਮਾਰੀ ਜਾਂਦੀ ਆ ਪਾਣੀ ਦੀ, ਸੜਿਆ ਪਾਣੀ ਆ ਸੀਵਰਾਂ ਵਾਲਾ।
ਕਿਵੇਂ ਟੱਪੀਏ, ਕਿਵੇਂ ਜਾਈਏ, ਲੋਕਾਂ ਦੀ ਦੁਕਾਨਾਂ ਵਿੱਚੋਂ ਦੀ ਜਾਣਾ ਪੈਂਦਾ।
ਤਾਂ ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ ਇਸ ਮੰਡੀ ਬਾਰੇ?
ਸਰਕਾਰ ਤਾਂ ਸਹੀ ਸਰਕਾਰ ਹੋਵੇ ਤਾਂ ਫਿਰ ਬਣਾ ਨਾ ਦੇਵੇ। ਐਨੇ ਜ਼ਿਲ੍ਹਿਆਂ ਤੋਂ ਦੇਖ ਲਓ ਕਰੀ ਜਾਂਦੇ ਆ। ਹੁਣ ਤੁਸੀਂ ਆਪ ਹੀ ਦੇਖ ਲਓ, ਕਦੋਂ ਦੀ ਉਹ ਸ਼ੁਰੂ ਤੋਂ ਲੈ ਕੇ ਐਂਡ ਤੱਕ ਚਲੇ ਜਾਓ, ਸੜਕ ਜਮਾਂ ਖਰਾਬ ਮਿਲੂਗੀ। ਤੇ ਐਡੇ ਐਡੇ ਉੱਤੇ ਰੋੜੇ ਪਾਏ ਵੇ ਆ, ਰੋੜੇ ਉੱਤੇ ਲੁੱਕ ਵੀ ਤਾਂ ਪਾ ਕੇ ਜਾਓ। ਬੱਸ ਅੱਡਾ ਉਹ ਡੁੱਬਿਆ ਪਿਆ। ਹੁਣ ਆਹ ਮੀਂਹ ਪੈਣ ਦੀ ਦੇਰ ਆ, ਫੇਰ ਭਰ ਜੂਗਾ, ਅੰਦਰ ਫੇਰ ਚਲਾ ਜੂਗਾ। ਦੱਸੋ ਕੀ ਕਰਾਂਗੇ ਸਰਕਾਰਾਂ ਨੂੰ? ਸਰਕਾਰਾਂ ਦਾ ਨੋਟ ਭਾਲਦੀ ਫਿਰਦੀ ਆ, ਆ ਜਾਓ ਤੇ ਵੋਟ ਪਾ ਦਿਓ ਤੇ ਬਹਿ ਜਾਓ ਆਪਦਾ ਟਿਕ ਕੇ। ਆਹ ਅੱਧੇ ਸੜਕ ਦੇ ਪੈਸੇ ਆ ਜਾਣਗੇ, ਖਾ ਕੇ ਫੇਰ ਬਹਿ ਜਾਣਗੇ।
ਲੱਗਦਾ ਕੁਝ ਵੀ ਇਹਦਾ ਮੰਡੀ ਦੀ ਇਸ ਸਮੱਸਿਆ ਦਾ ਹੱਲ?
ਨਹੀਂ ਹੁੰਦਾ, ਨਹੀਂ ਹੁੰਦਾ ਹੱਲ ਇਹਦਾ, ਨਹੀਂ ਕਰਦੇ ਪਏ ਜੀ। ਇਹਦਾ ਹੁੰਦਾ ਤਾਂ ਹੁਣ ਵਿਚਾਰੇ ਦੁਕਾਨਾਂ ਨਾ ਖੋਲ ਕੇ ਬਹਿ ਜਾਣ, 2 ਰੁਪਏ ਵੱਟਣ ਆ। ਦੇਖ ਲਓ ਤੁਹਾਡੇ ਸਾਹਮਣੇ ਸਾਰੇ ਬਾਹਰ ਬੈਠੇ ਆ ਦੁਕਾਨਾਂ ਤੇ, ਲੋਕ ਲਾਈ ਆ, ਘੁਮਾ ਕੇ ਦੇਖ ਲਓ, ਸਾਰੇ ਬੰਦ ਪਏ ਆ। ਕਿੰਨੀਆਂ ਰੋਜ਼ਗਾਰ ਦੁਕਾਨਾਂ ਤੇ ਪੈਸੇ ਵੱਟਣਗੇ ਫੇਰ ਹੀ ਦੇਣਗੇ। ਟੈਕਸ ਲੈਣ ਵਾਲੀ ਤਾਂ ਬਿੱਲ ਭਰ ਦਿਓ ਜੀ, ਉਹ ਭਰ ਦਿਓ ਜੀ, ਸਾਰੇ ਖਿੱਚੀ ਜਾਂਦੇ ਆ।
ਤਾਂ ਇਸ ਸਾਰੇ ਮਸਲੇ ਨੂੰ ਲੈ ਕੇ ਸਾਡੇ ਨਾਲ ਨਗਰ ਕੌਂਸਲ ਸੰਗਤ ਦੇ ਪ੍ਰਧਾਨ ਸੁਸ਼ੀਲ ਕੁਮਾਰ ਗੋਲਡੀ ਵੀ ਮੌਜੂਦ ਹਨ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਪ੍ਰਧਾਨ ਜੀ, ਇਹ ਜਿਹੜੀ ਸਮੱਸਿਆ ਦਾ ਹੱਲ ਹੈ, ਕਿੰਨੇ ਸਮੇਂ ਤੋਂ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਮੰਡੀ ਦੇ?
ਇਹ ਤਾਂ ਸਮੱਸਿਆ 2-3 ਸਾਲ ਹੋ ਗਏ, ਪਰ 25 ਦਿਨ ਹੋ ਗਏ ਲਗਾਤਾਰ ਪਾਣੀ ਖੜਾ ਹੈ। ਬਿਲਕੁਲ ਇਹ ਇੱਥੇ ਸੀਵਰੇਜ ਬੋਰਡ ਨੇ ਜਮਾਂ ਜਿਹੜੀ ਸੰਗਤ ਮੰਡੀ ਲਾਵਾਰਸ ਛੱਡ ਰੱਖੀ ਹੈ, ਬਿਲਕੁਲ ਧਿਆਨ ਨਹੀਂ ਦੇ ਰਿਹਾ ਕੋਈ ਵੀ। ਪਹਿਲਾਂ ਮੁੰਡੇ ਜੇਈ ਮਾੜਾ ਮੋਟੇ ਆਉਂਦੇ ਸੀ, ਹੁਣ ਜੇਈ ਐਸਡੀਓ ਤਾਂ ਪਤਾ ਹੀ ਨਹੀਂ ਕਿਹੜਾ, ਜੇਈ ਵੀ ਕੋਈ ਆਇਆ ਨਹੀਂ, ਹੁਣ ਕੋਈ ਧਿਆਨ ਨਹੀਂ ਦਿੰਦਾ ਇਹਨਾਂ ਨੂੰ ਕੋਈ।
ਹੁਣ ਆਹ ਦੇਖੋ ਮੇਰਾ ਮੋਟਰਸਾਈਕਲ ਕਿੱਥੇ ਖੜਾ ਤੇ ਮੈਂ ਜਾ ਰਿਹਾ ਕਿੱਧਰੋਂ ਦੀ ਨਿਕਲ ਕੇ।
ਤੇ ਇਹਨਾਂ ਨੂੰ ਜਿਹੜੇ ਤਨਖਾਹ ਨਹੀਂ ਮਿਲਦੀ, ਉਹ ਜਿਹੜੇ ਆਊਟਸੋਰਸ ਆ ਉਹ ਛੁੱਟੀ ਤੇ ਬਹਿ ਸਟ੍ਰਾਈਕ ਤੇ ਬਹਿ ਜਾਂਦੇ, ਮਹੀਨੇ 15 ਦਿਨ ਉਹ ਸਟ੍ਰਾਈਕ ਕਰਦੇ ਆ, ਫਿਰ ਮੰਡੀ ਭਰ ਜਾਂਦੀ ਹੈ। ਇਸ ਤੋਂ ਇਲਾਵਾ ਇਹਦਾ ਹੱਲ ਹੀ ਰਾਈਜਿੰਗ ਮੇਨ ਜਿਹੜੀ ਪੈਣੀ ਹੈ, ਉਹ ਵੀ ਅੱਜ ਤੋਂ 5 ਮਹੀਨੇ ਲਗਭਗ ਹੋ ਗਏ ਟੈਂਡਰ ਖੁੱਲ੍ਹੇ ਨੂੰ, ਤੇ ਜਿਹੜਾ ਅੱਜ ਕੰਮ ਖਤਮ ਹੋ ਜਾਣਾ ਸੀ ਤੇ ਮੰਡੀ ਨੂੰ ਆਹ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਣਾ ਸੀ, ਪਰ ਕੋਈ ਕੰਮ ਨਹੀਂ ਹੋ ਰਿਹਾ। ਠੇਕੇਦਾਰ ਕਹਿੰਦਾ ਮੈਨੂੰ ਕੰਮ ਨਹੀਂ ਅਲਾਟ ਹੋਇਆ, ਉਹਨੂੰ ਹੁਣ ਹੋਇਆ ਹਫ਼ਤਾ ਪਹਿਲਾਂ, ਹੁਣ ਅੱਜ ਮੇਰੀ ਗੱਲ ਹੋਈ ਹੈ, ਕਹਿੰਦਾ ਹਫ਼ਤੇ ਦਾ ਕੰਮ ਚਲਾ ਲੂ। ਪਰ ਇੱਥੇ ਪਤਾ ਨਹੀਂ ਰਾਜਨੀਤਿਕ ਦਖਲਅੰਦਾਜ਼ੀ ਕੀ ਕਾਰਨ ਹੈ, ਇੱਥੇ ਜਾਣਬੁੱਝ ਕੇ ਕੰਮ ਨੂੰ ਲੇਟ ਕਰੀ ਜਾਂਦੇ ਆ ਤੇ ਖਰਾਬ ਕਰੀ ਜਾਂਦੇ ਆ ਮੰਡੀ ਦਾ ਕੰਮ।
ਜਿਹੜਾ ਇਹ ਟੈਂਡਰ ਅਲਾਟ ਹੋਇਆ, ਕਿੰਨੀ ਰਕਮ ਦਾ ਹੋਇਆ?
ਇਹ 3 ਕਰੋੜ ਦੇ ਲਗਭਗ ਟੈਂਡਰ ਹੋਇਆ ਜੀ, ਇਹਦਾ ਜਿਹੜਾ ਰਾਈਜਿੰਗ ਮੇਨ ਦਾ ਹੋਇਆ, ਜਿਹੜੀ ਪੈਣੀ ਹੈ ਇਸ ਵਾਰ।
ਤਾਂ ਲੱਗਦਾ ਇਹ ਕਿੰਨੇ ਸਮੇਂ ਦੇ ਵਿੱਚ ਪੂਰਾ ਹੋ ਜਾਊਗਾ ਤੇ ਮੰਡੀ ਨਿਵਾਸੀਆਂ ਨੂੰ ਨਿਜਾਤ ਮਿਲੂ?
ਲੱਗਦਾ ਤਾਂ ਕਾਹਦਾ ਜੇ 5 ਮਹੀਨੇ ਹੋ ਗਏ ਜਿਹੜੇ ਟੈਂਡਰ ਹੋਏ ਨੂੰ, ਅੱਜ ਨੂੰ ਪੈ ਕੇ ਪੂਰਾ ਹੋ ਜਾਣਾ। ਹੁਣ ਲੱਗਦੇ ਤਾਂ ਕੁਝ ਨਹੀਂ ਪਤਾ ਇਹਦਾ ਕੀ ਹੋਊਗਾ ਕੀ ਨਾ ਹੋਊਗਾ, ਪਰ ਠੇਕੇਦਾਰ ਕਹਿੰਦਾ ਮੈਂ 1 ਮਹੀਨੇ 'ਚ ਮਤਲਬ ਕਿ ਕੰਪਲੀਟ ਕਰ ਦੂੰਗਾ ਤੇ ਉਦੋਂ ਬਾਅਦ ਸਮੱਸਿਆ ਦਾ ਹੱਲ ਹੋ ਜਾਊਗਾ। ਪਰ ਹੱਲ ਇਹੀ ਹੈ ਜੋ ਰਾਈਜਿੰਗ ਮੇਨ ਪੈ ਗਈ, ਉਦੋਂ ਇਲਾਵਾ ਕੋਈ ਹੱਲ ਨਹੀਂ। ਰਾਈਜਿੰਗ ਮੇਨ ਖਤਮ ਹੈ ਤੇ ਸੀਵਰੇਜ ਬੋਰਡ ਦਾ ਕੋਈ ਧਿਆਨ ਨਹੀਂ ਇੱਧਰ ਸੰਗਤ ਮੰਡੀ ਵੱਲ, ਤੇ ਹੱਲ ਕਿਹੜਾ ਮੁਸ਼ਕਿਲ ਲੱਗਦਾ। ਸੀਵਰੇਜ ਬੋਰਡ ਨੂੰ ਕਹਿਣਾ ਹੋਊਗਾ ਸਾਡੇ ਕੋਲ ਫੰਡ ਹੀ ਹੈ ਨਹੀਂ, ਤੁਹਾਡੀ ਮੰਡੀ ਵਾਸਤੇ ਕੋਈ ਫੰਡ ਨਹੀਂ, ਵੀ ਇੱਥੇ ਸਾਡਾ 2.25 ਲੱਖ ਦਾ ਖਰਚਾ ਮਹੀਨੇ ਦਾ, 70-80 ਹਜ਼ਾਰ ਆਮਦਨ ਹੈ, ਅਸੀਂ ਕੋਈ ਹੱਲ ਨਹੀਂ ਕਰ ਸਕਦੇ। ਫਿਰ ਹੱਲ ਕੌਣ ਕਰੂਗਾ? ਹੱਲ ਤਾਂ ਸਰਕਾਰ ਨੇ ਕਰਨਾ ਇਹਦਾ।
ਪ੍ਰਧਾਨ ਜੀ, ਇਸ ਮਸਲੇ ਨੂੰ ਲੈ ਕੇ ਤੁਸੀਂ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਜਾਂ ਮੌਜੂਦਾ ਸਰਕਾਰ ਦੇ ਕਿਸੇ ਲੀਡਰ ਨੂੰ ਮਿਲੇ ਹੋ?
ਹਾਂਜੀ, ਲੀਡਰਾਂ ਨੂੰ ਵੀ ਮਿਲਦੇ ਰਹਿੰਦੇ, ਐਮਐਲਏ ਸਾਹਿਬ ਦੀ ਨਿਗਾਹ 'ਚ ਕਰਾਇਆ, ਭਲਾ ਜੀ ਸਾਡੇ ਇੰਚਾਰਜ ਹੈ ਜ਼ਿਲ੍ਹਾ ਪ੍ਰਧਾਨ ਉਹਨਾਂ ਦੀ ਨਿਗਾਹ 'ਚ ਵੀ ਕਰਾਇਆ, ਡੀਸੀ ਸਾਹਿਬ ਨੂੰ ਵੀ ਅਸੀਂ ਕਈ ਵਾਰੀ ਮਿਲੇ ਆ, ਮੈਸੇਜ ਵੀ ਮੈਂ ਡੀਸੀ ਸਾਹਿਬ ਨੂੰ ਕਰਦਾ, ਫੋਟੋਆਂ ਵੀ ਭੇਜੀਆਂ। ਡੀਸੀ ਸਾਹਿਬ ਵੀ ਵਿਚਾਰੇ ਅਧਿਕਾਰੀਆਂ ਨੂੰ ਕਹਿ ਦਿੰਦੇ ਆ ਸਾਨੂੰ ਅੱਜ ਤੋਂ 2.5 ਮਹੀਨੇ ਪਹਿਲਾਂ ਹੀ ਮਿਲੇ ਸੀ ਡੀਸੀ ਸਾਹਿਬ ਨੂੰ, ਉਦੋਂ ਐਕਸ਼ਨ ਸਾਹਿਬ ਨੇ ਉਹਨਾਂ ਨੂੰ ਕਿਹਾ ਸੀ ਵੀ ਇੱਕ ਹਫ਼ਤੇ 'ਚ ਕੰਮ ਅਸੀਂ ਸ਼ੁਰੂ ਕਰ ਦਾਂਗੇ, ਪਰ 2.5 ਮਹੀਨੇ ਹੋ ਗਏ, ਕੁਝ ਨਹੀਂ ਹੋਇਆ। ਤੇ ਡੀਸੀ ਸਾਹਿਬ ਨਾਲ ਮੇਰੇ ਹਫ਼ਤੇ ਕੁ ਪਹਿਲਾਂ ਵੀ ਗੱਲ ਹੋਈ ਹੈ, 10 ਕੁ ਦਿਨ ਪਹਿਲਾਂ ਮੈਸੇਜ ਹੋਇਆ ਸੀ, ਉਦੋਂ ਵੀ ਡੀਸੀ ਸਾਹਿਬ ਕਹਿੰਦੇ ਵੀ 5-4 ਦਿਨਾਂ ਤੱਕ ਹੱਲ ਹੋ ਜੂ, ਪਰ ਹਜੇ ਤੱਕ ਕੋਈ ਹੱਲ ਹੋ ਨਹੀਂ ਰਿਹਾ ਕੋਈ ਪ੍ਰੋਪਰ ਇਹਦਾ।
ਕੀ ਤੁਸੀਂ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਐਂ ਕਰਦੇ ਜੀ, ਦੇਖੀਓ ਜਿਹੜਾ ਇੱਕ ਵਾਰੀ ਜਿਹੜਾ ਟੈਂਡਰ ਹੋਇਆ ਜੀ, 5 ਮਹੀਨੇ ਹੋ ਗਏ, ਜਿਹੜਾ ਅੱਜ ਤੱਕ ਕੰਮ ਕੰਪਲੀਟ ਹੋ ਜਾਣਾ ਸੀ, ਉਹਦੇ ਬਰੋਬਰ ਜਿਹੜੇ ਹੋਰ ਟੈਂਡਰ ਹੋਏ ਹੋ ਗਏ, ਵੀ ਇਹ ਜਲਦੀ ਤੋਂ ਜਲਦੀ ਇਹਦਾ ਕੰਮ ਸ਼ੁਰੂ ਕੀਤਾ ਜਾਵੇ ਰਾਈਜ਼ਿੰਗ ਮੇਨ ਦਾ, ਤਾਂ ਕਿ ਸਰਕਾਰ ਦੀ ਬਦਨਾਮੀ ਨਾ ਹੋਏ, ਲੋਕ ਵੀ ਨਾ ਮੁਸ਼ਕਲ ਹੋਣ। ਲੋਕਾਂ ਨੂੰ ਬਹੁਤ ਭਾਰੀ ਮੁਸ਼ਕਲ ਹੈ, ਸਾਰਾ ਕਾਰੋਬਾਰ ਬੰਦ ਹੈ। ਇਹ ਦਿਹਾੜੀ ਵਾਲੇ ਬੰਦੇ ਆ, ਹੋਟਲ ਹੈ ਇੱਥੇ, ਇਹ ਦਿਹਾੜੀ ਵਾਲੇ ਬੰਦੇ ਆ, ਜਦੋਂ ਦਿਹਾੜੀ ਨਹੀਂ ਜਾਂਦੀ ਇਹਨਾਂ ਦੇ ਚੁੱਲ੍ਹੇ ਵੀ ਨਹੀਂ ਇਹ ਅੱਜ ਤੱਕ ਚੱਲ ਰਹੇ, ਇਹ ਵੀ ਉਧਾਰ ਸੁਧਾਰ ਲੈ ਕੇ ਆਪਦਾ ਕੰਮ ਚਲਾ ਰਹੇ ਆ। ਬਹੁਤ ਬੁਰਾ ਹਾਲ ਹੈ ਇੱਥੇ।
ਸੋ ਹੁਣ ਦੇਖਣਾ ਹੋਵੇਗਾ ਕਿ ਇਹਨਾਂ ਮੰਡੀ ਨਿਵਾਸੀਆਂ ਦੀ ਇਸ ਮੁਸ਼ਕਲ ਨੂੰ ਪੰਜਾਬ ਸਰਕਾਰ, Bathinda ਪ੍ਰਸ਼ਾਸਨ ਵੱਲੋਂ ਕਦੋਂ ਤੱਕ ਹੱਲ ਕੀਤਾ ਜਾਂਦਾ ਹੈ।